ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪਿਆਰੀ ਹਰ ਸੰਗਤ ਜੀਓ, ਸੱਚੇ ਪਾਤਸ਼ਾਹ ਜੀ ਨੇ 24 ਗ੍ਰੰਥ ਸਾਨੂੰ ਹਰ ਬਾਣੀ ਦੇ ਲਿਖਾਏ ਹਨ, ਜਿਹਦੇ ਵਿੱਚ ਭਗਤਾਂ ਦੀ ਉਸਤਤ ਔਰ ਸਾਨੂੰ ਜੀਵਨ ਤੇ ਚੱਲਣ ਦੀਆਂ ਹਦਾਇਤਾਂ, ਮਾਰਗ ਸਾਰੇ ਦੱਸੇ ਆ। ਔਰ ਇਹ ਨਿਰਗੁਣ ਜੋਤ ਅਕਾਲ ਪੁਰਖ ਨੇ ਆਪਣੀ ਨਿਹਕਲੰਕੀ ਖੇਡ ਵਿੱਚ 24 ਗ੍ਰੰਥਾਂ ਦੀ ਰਚਨਾ ਕੀਤੀ ਹੈ, ਜਿਹਦੇ ਬਾਰੇ ਸੱਚੇ ਪਾਤਸ਼ਾਹ ਨੇ ਕਿਹਾ ਸੀ ਕਿ ਜਿਹਨੂੰ ਪੜ੍ਹਨਾ ਹੈ ਤੇ ਵਿਚਾਰਨਾ ਹੈ, ਆਪਣੇ ਜੀਵਨ ਦੇ ਵਿੱਚ ਅਮਲ ਵਿੱਚ ਲਿਆਉਣਾ। ਔਰ ਇਹ ਹਰ ਬਾਣੀ ਆਪਾਂ ਪੜ੍ਹਨੀ ਹੈ, ਪੜ੍ਹ ਕੇ ਵਿਚਾਰ ਕਰਨਾ ਹੈ। ਔਰ ਮਾਰਗ ਚੱਲਣ ਵਾਸਤੇ ਸਾਨੂੰ ਸੱਚੇ ਪਾਤਸ਼ਾਹ ਜੀ ਨੇ ਅਸੂਲ ਵੀ ਦਿੱਤੇ ਗਏ, ਕਿਉਂਕਿ ਅਸੂਲ ਸਾਡਾ ਜਿਹੜਾ ਉਹ ਉਹਦੇ ਪਰਮਾਤਮਾ ਦੇ ਘਰ ਨੂੰ ਮਾਰਗ ਹੈ। ਹੁਣ ਹਰ ਬਾਣੀ ਪੜ੍ਹਨ ਤੇ ਵਿਚਾਰ ਕਰਨ ਤੇ ਸੱਚੇ ਪਾਤਸ਼ਾਹ ਨੇ 2 ਮੱਘਰ 2018 ਬਿਕਰਮੀ ਨੂੰ ਹਰ ਬਾਣੀ ਲਿਖਾਈ ਹੈ। ਸਾਚੀ ਸਿੱਖਿਆ ਕਰੋ ਵਿਚਾਰ, ਗੁਰਸਿੱਖ ਸਿੱਖ ਸਮਝਾਈਆ। ਇਹ ਕੀ ਹੈ? ਸਾਨੂੰ ਸਿੱਖਿਆ ਸਮਝਾਈ ਗਈ। ਪਿਛਲਾ ਲੇਖਾ ਦੇਵੇ ਪਾੜ, ਜੋ ਚੱਲ ਆਏ ਸ਼ਰਨਾਈਆ। ਔਰ ਉਹਨਾਂ ਦੇ ਮੈਂ ਪਿਛਲੇ ਲੇਖੇ ਜਿਹੜੇ ਉਹ ਸਾਰੇ ਪਾੜ ਦਵਾਂਗਾ। ਅੱਗੋਂ ਮਿਲੇ ਗੋਬਿੰਦ ਯਾਰ, ਪ੍ਰੇਮ ਪਿਆਰ ਨਿਭਾਈਆ। ਹੁਣ ਹਰ ਬਾਣੀ ਨੂੰ ਅਸੀਂ ਪੜ੍ਹਦੇ ਹਾਂ, ਵਿਚਾਰਦੇ ਹਾਂ, ਅਮਲ ਵਿੱਚ ਲਿਆਉਂਦੇ ਹਾਂ, ਆਪਣੇ ਤੇ ਲਾਗੂ ਕਰਦੇ ਹਾਂ, ਤੇ ਫਿਰ ਅੱਗੋਂ ਕੀ ਆ? ਪਰਮਾਤਮਾ ਖੁਦ ਸਾਨੂੰ ਆਪ ਮਿਲਦਾ ਹੈ। ਅੱਗੋਂ ਮਿਲੇ ਗੋਬਿੰਦ ਯਾਰ, ਪ੍ਰੇਮ ਪਿਆਰ ਨਿਭਾਈਆ। ਪੁਰਖ ਅਬਿਨਾਸ਼ੀ ਆਪਣੀ ਗੋਦ ਲੈ ਉਠਾਲ, ਸਾਚੀ ਸੇਵ ਕਮਾਈਆ। ਤੇ ਫਿਰ ਅੱਗੋਂ ਸਾਨੂੰ ਕੀ ਆ? ਪੁਰਖ ਅਬਿਨਾਸ਼ੀ ਨੇ ਆਪਣੀ ਗੋਦ ਵਿੱਚ ਉਠਾ ਲੈਣਾ।
ਸੋ ਹਰ ਬਾਣੀ ਨੂੰ ਪੜ੍ਹਨਾ ਹੈ, ਵਿਚਾਰਨਾ ਹੈ। ਜੋ ਅਸੂਲ ਦਿੱਤੇ ਗਏ ਆ, ਉਹ ਸਾਡਾ ਮਾਰਗ ਹੈ, ਰਸਤਾ ਹੈ। ਹੁਣ ਜਿੱਦਾਂ ਵੀਰ ਜੀ ਨੇ ਪਹਿਲਾਂ ਅਸੂਲ ਸਾਰੇ ਪੜ੍ਹੇ ਆ, ਮੈਂ ਇੱਕ ਅਸੂਲ ਦੇ ਉੱਤੇ ਗੱਲ ਕਰ ਲੈਨਾ। ਸੱਚੇ ਪਾਤਸ਼ਾਹ ਨੇ 5 ਨੰਬਰ ਅਸੂਲ ਦੇ ਵਿੱਚ ਲਿਖਾਇਆ, ਜੂਠ, ਝੂਠ, ਕੂੜ, ਵਿਕਾਰ, ਹੰਕਾਰ, ਵਿਭਚਾਰ, ਕੁਕਰਮ ਤੇ ਭ੍ਰਿਸ਼ਟਾਚਾਰ ਨੂੰ ਤਿਆਗਣਾ। ਕਿਉਂਕਿ ਜੇ ਇਹ ਸਾਡੇ ਉੱਤੇ ਹਾਵੀ ਰਹਿੰਦੇ ਆ ਤੇ ਅਸੀਂ ਨਾ ਸਮਾਜ ਵਿੱਚ ਮੂੰਹ ਦਿਖਾਉਣ ਜੋਗੇ ਤੇ ਨਾ ਪਰਮਾਤਮਾ ਦੇ ਦਰ ਤੇ। ਔਰ ਇਹਨਾਂ ਨੂੰ ਤਿਆਗਣਾ ਹੀ ਪਏਗਾ। ਹਰ ਬਾਣੀ ਦੇ ਵਿੱਚ ਵੀ ਲਿਖਾਇਆ ਸੱਚੇ ਪਾਤਸ਼ਾਹ ਜੀ ਨੇ, ਗੁਰਮੁਖ ਕਰੇ ਨਾ ਕੋਈ ਹੰਕਾਰ, ਪ੍ਰਭ ਦਰ ਚੱਲੇ ਨਾ ਕੋਈ ਚਤੁਰਾਈਆ। ਇੱਥੇ ਨਹੀਂ ਚਤੁਰਾਈ ਚੱਲਣੀ ਪਰਮਾਤਮਾ ਦੇ ਦਰ ਤੇ। ਚਤੁਰਾਈ ਅਸੀਂ ਬਾਹਰ ਬਾਹਰ ਕਰ ਲਾਂਗੇ, ਪਰ ਉੱਥੇ ਵੀ ਉਹ ਸਾਨੂੰ ਵੇਖਣਹਾਰ ਹੈ। ਤਿਸ ਭਾਵੇ ਤਿਸ ਲਹਿ ਤਾਰ, ਡੋਬਣਹਾਰ ਸਰਬ ਲੋਕਾਈਆ। ਜਿਹਨੂੰ ਉਹਨੇ ਚਾਹਿਆ, ਜਿਹਨੂੰ ਉਹਨੇ ਵੇਖ ਲਿਆ ਕਿ ਵਾਕਿਆ ਹੀ ਮੇਰੇ ਮਾਰਗ ਦੇ ਉੱਤੇ ਸਹੀ ਚੱਲ ਰਿਹਾ ਹੈ, ਤਰਨਾ ਉਹਨੇ ਹੀ ਹੈ। ਸੋ ਇਹ ਸੱਚੇ ਪਾਤਸ਼ਾਹ ਜੀ ਨੇ ਹਰ ਬਾਣੀ ਵਿੱਚ ਅੰਕਿਤ ਤੇ ਦਰਜ ਕਰਵਾਏ ਗਏ। ਇਹ ਸਾਡੇ ਲਈ ਕੀ ਆ? ਹਦਾਇਤਾਂ ਹੈ। ਉਹ ਪੜ੍ਹਨੀਆਂ ਕਿਹਨੇ ਆ? ਆਪਾਂ ਹੀ ਪੜ੍ਹਨੀਆਂ। ਵਿਚਾਰ ਵੀ ਅਸੀਂ ਕਰਨਾ, ਲਾਗੂ ਵੀ ਅਸੀਂ ਕਰਨਾ ਆਪਣੇ ਉੱਤੇ। 6 ਚੇਤ 2011 ਬਿਕਰਮੀ ਨੂੰ ਲਛਮਣ ਸਿੰਘ ਦੇ ਗ੍ਰਹਿ ਦਿੱਲੀ ਸੱਚੇ ਪਾਤਸ਼ਾਹ ਨੇ ਹਰ ਬਾਣੀ ਲਿਖਾਈ। ਆਓ ਬੜੇ ਧਿਆਨ ਨਾਲ, ਪਿਆਰ ਨਾਲ ਸੁਣਿਓ। ਹਉਮੈ ਰੋਗ ਜਗਤ ਦੁਖਦਾਈ, ਸ੍ਰਿਸ਼ਟ ਸਬਾਈ ਏਕਾ ਤਾਲ ਕਾਲ ਦੁਹਾਈ। ਹਉਮੈ ਰੋਗ ਕੀ ਹੈ? ਜਗਤ ਦੇ ਵਿੱਚ ਦੁਖਦਾਈ ਹੈ। ਜਗਤ ਦੇ ਵਿੱਚ ਵੀ ਦੁਖਦਾਈ ਆ, ਇੱਥੇ ਵੀ ਦੁਖਦਾਈ, ਤੇ ਸਾਨੂੰ ਵੀ ਉਹ ਦੁੱਖ ਹੀ ਦਿੰਦਾ। ਕੋਈ ਨਾ ਪਾਏ ਸਾਚੀ ਸਾਰ, ਦਰ ਦਰ ਪਾਉਂਦੇ ਫਿਰਨ ਦੁਹਾਈ। ਆਹ ਵਾ ਹੰਕਾਰੀਆਂ ਦਾ ਹਾਲ। ਸੱਚੀ ਸਾਰ ਨਹੀਂ ਪਾ ਰਿਹਾ ਪਰਮਾਤਮਾ ਦੀ ਤੇ ਦਰ ਦਰ ਦੇ ਉੱਤੇ ਦੁਹਾਈ ਪਾਉਣੀ। ਨਾ ਕੋਈ ਜਾਣੇ ਨਰ ਨਾਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਉਲਟੀ ਮੱਤ ਸ੍ਰਿਸ਼ਟ ਰਖਾਈ। ਸਮਾਜ ਦੇ ਵਿੱਚ ਕੀ ਆ? ਉਲਟੀ ਮੱਤ ਰੱਖੀ ਆ, ਕਿਉਂਕਿ ਹੰਕਾਰ ਸਿੱਧੀ ਮੱਤ ਸਾਨੂੰ ਆਉਣ ਹੀ ਨਹੀਂ ਦੇਗਾ। ਔਰ ਇਹ ਹਜ਼ੂਰ ਸ਼ਹਿਨਸ਼ਾਹ ਜੀ ਨੇ ਹਰ ਬਾਣੀ ਲਿਖਾਈ ਤੇ ਸਾਡੇ ਵਾਸਤੇ ਹਦਾਇਤਾਂ ਵੀ ਦਿੱਤੀਆਂ। ਤੁਸੀਂ ਆਪਣੇ ਜੀਵਨ ਦੇ ਉੱਤੇ ਅਪਣਾਉਣਾ ਕੀ ਹੈ, ਕੀ ਛੱਡਣਾ ਹੈ ਤੇ ਕੀ ਅਪਣਾਉਣਾ।
ਨਾ ਕੋਈ ਫਲੇ ਫੁੱਲੇ, ਬੇਮੁਖ ਜੀਵ ਫਲ ਨਾ ਲੱਗੇ ਕਾਇਆ ਡਾਲ। ਜੇ ਅਸੀਂ ਉਹਦੇ ਹੁਕਮ ਨਹੀਂ ਮੰਨਿਆ ਤੇ ਬੇਮੁਖ ਹੋ ਗਏ ਤੇ ਫਲ ਜਿਹੜਾ ਉਹ ਨਹੀਂ ਲੱਗਣਾ। ਛੁੱਟਿਆ ਤੀਰ ਰਸਨ ਕਮਾਨ, ਨਾ ਕੋਈ ਝੱਲੇ ਜੀਭ ਕਲਯੁਗ ਨਿਦਾਨ। ਜੇ ਇਸ ਜੀਭ ਦੇ ਵਿੱਚੋਂ ਏਦਾਂ ਦਾ ਮਾੜਾ ਬਚਨ ਜਿਹੜਾ ਛੱਡ ਦਿੱਤਾ ਤੇ ਉਹ ਕਿਸੇ ਨੇ ਵੀ ਨਹੀਂ ਝੱਲਣਾ ਨਹੀਂ। ਸੋ ਇਹ ਸਾਨੂੰ ਆਪਣੇ ਆਪ ਦੇ ਉੱਤੇ ਸੁਧਾਰ ਕਰਨ ਵਾਸਤੇ ਹੀ ਸੱਚੇ ਪਾਤਸ਼ਾਹ ਨੇ ਹਰ ਬਾਣੀ ਲਿਖਾਈ ਹੈ। ਅੰਤਮ ਅੰਤ ਬੇਮੁਖ ਜੂਠੇ ਝੂਠੇ ਭੁੱਲੇ, ਆਈ ਹਾਰ ਸਰਬ ਜਹਾਨ। ਹਾਰ ਕਿਤੇ, ਸਰਬ ਜਹਾਨ ਕਿਹੜੇ ਆ? ਇੱਥੇ ਵੀ ਤੇ ਉੱਥੇ ਵੀ, ਜਿੱਤ ਕਿਤੇ ਵੀ ਨਹੀਂ ਆਉਣੀ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਗੁਰ ਸਿੱਖਾਂ ਕਰੇ ਆਪ ਪਛਾਣ। ਖੁਦ ਪਛਾਣਨਾ ਕਿਹੜੇ ਕਿਹੜੇ ਮੇਰੇ ਗੁਰਸਿੱਖ ਆ, ਕਿਹੜੇ ਕਿਹੜੇ ਮੇਰੇ ਮਾਰਗ ਨੂੰ ਅਪਣਾ ਰਹੇ ਆ ਤੇ ਕਿਹੜੇ ਮਾਰਗ ਦੇ ਉੱਤੇ ਚੱਲ ਰਹੇ ਆ। ਅੰਤਮ ਅੰਤ ਬੇਮੁਖ ਜੂਠੇ ਝੂਠੇ ਭੁੱਲੇ। ਨਹੀਂ, ਸੌਰੀ, ਅੱਗੇ ਚੱਲੋ। ਨਾ ਖੁੱਲ੍ਹਿਆ ਦਰ ਚੁੱਕਿਆ ਡਰ, ਨਾ ਮਿਲਿਆ ਨਾਮ ਨਿਧਾਨਿਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਗੁਰਮੁਖਾਂ ਮਿਟਾਵੇ ਆਵਣ ਜਾਣਿਆ। ਆਵਣ ਜਾਵਣ ਦੇ ਮਿਟਾ, ਸਾਚੇ ਗੁਰਮੁਖ ਰਹੇ ਅੰਤਮ ਕਲ ਸਾਚੀ ਭਾਲ, ਨਾ ਕਰਾਏ ਕੋਈ ਵਲ ਛਲ। ਸੱਚੇ ਗੁਰਮੁਖ ਜਿਹੜੇ ਉਹ ਵਲ ਛਲ ਨਹੀਂ ਕਰਦੇ, ਔਰ ਉਹ ਸੱਚੇ ਦੇ ਮਾਰਗ ਤੇ ਹੀ, ਸੱਚੇ ਮਾਰਗ ਦੇ ਉੱਤੇ ਹੀ ਚੱਲਦੇ ਆ। ਜਾਓ ਬਲ ਬਲ ਦੇਵੇ ਸੱਚਾ ਨਾਮ, ਹੋਏ ਸਹਾਇ ਬੇਮੁਖਾਂ ਲਾਹੇ ਖੱਲ। ਇਹ ਵੀ ਸੁਣ ਕੇ ਸਾਨੂੰ ਪੜ੍ਹ ਕੇ ਵਿਚਾਰਨਾ ਹੀ ਪੈਣਾ। ਜੇ ਅਸੀਂ ਕਿਤੇ ਬੇਮੁਖਤਾ ਵਾਲੇ ਪਾਸੇ ਚਲੇ ਗਏ ਤੇ ਫਿਰ ਖੱਲ ਵੀ ਲਾਹ ਦੇਣੀ।
ਵੇਲਾ ਅੰਤ ਨਾ ਜਾਏ ਟਲ, ਦੇਵੇ ਹਰ ਸਜਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਚਾਰੋਂ ਕੁੰਟ ਵਾਰੋ ਵਾਰ ਦਹਿ ਮਿਟਾ। ਚਾਰ ਕੁੰਟ ਚਾਰ ਦੀਵਾਰ ਵਾਰੋ ਵਾਰੀ ਹੋਣ ਖਵਾਰ। ਪ੍ਰਭ ਅਬਿਨਾਸ਼ੀ ਮਾਰੇ ਡਾਢੀ ਮਾਰ।
ਵਾਹ ਜੀ ਵਾਹ।
ਹੁਣ ਡਰਨਾ ਹੀ ਪਏਗਾ ਉਹਦੇ, ਉਹਦੇ ਹੁਕਮ ਨੂੰ ਸਾਨੂੰ ਮੰਨਣਾ ਹੀ ਪਏਗਾ, ਚੱਲਣਾ ਹੀ ਪਏਗਾ, ਕਿਉਂਕਿ ਉਹਦੀ ਡਾਢੀ ਮਾਰ ਆਪਾਂ ਝੱਲ ਨਹੀਂ ਸਕਣੀ। ਕਲਯੁਗ ਜੀਵਾਂ ਦੋਹੀਂ ਹੱਥੀਂ ਦਈਂ ਹੁਲਾਰ, ਸਾਚੀ ਵੰਡਾਂ ਆਪੇ ਕਰਦਾ ਆਇਆ, ਨਾ ਕੀਆ ਕੋਈ ਆਧਾਰ। ਵਿੱਚ ਨਵ ਖੰਡਾਂ ਜੋਤ ਹਰ ਜੀ ਧਰਦਾ ਆਇਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਕਿਆ ਕੋਈ ਜਾਣੇ ਸਾਰ। ਜਾਣੇਗਾ ਸਾਰ ਉਹਦੀ? ਤੇ ਗੋਦੀ ਵੀ ਉਹਨੇ ਚੁੱਕਣਾ ਜਿਹਨੇ ਉਹਦੀ ਸਾਰ ਜਾਣ ਲਈ। ਸੋ ਹਰ ਸੰਗਤ ਜੀਓ, ਹਰ ਬਾਣੀ ਅਜੇ ਕਾਫੀ ਲੰਬੀ ਹੈ, ਸਮਾਂ ਹੋ ਗਿਆ। ਮੈਂ ਇੱਥੇ ਹੀ ਹਰ ਬਾਣੀ ਸਮਾਪਤ ਕਰਨ ਲਈ ਸੱਚੇ ਪਾਤਸ਼ਾਹ ਤੇ ਹਰ ਸੰਗਤ ਪਾਸੋਂ ਇਜਾਜ਼ਤ ਚਾਹੁੰਦਾ ਹਾਂ। ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤਾਂ ਮੈਂ ਹਜ਼ੂਰ ਸ਼ਹਿਨਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।